ਤੇ ਇਵੈਂਟ ਕੋਚ ਸਾਹਿਬ ਦੱਸ ਦਿਓ ਕਿਹੜੇ ਕਿਹੜੇ ਹੋ ਰਹੇ ਨੇ ਜੀ ਇਹਦੇ ਵਿੱਚ?
ਇਵੈਂਟ ਇਹਦੇ 'ਚ ਸ਼ਾਟ ਪੁੱਟ ਵਗੈਰਾ ਹੈ, ਲੰਬੀ ਛਾਲ ਹੈ, ਰੇਸਾਂ ਨੇ ਛੋਟੇ ਬੱਚਿਆਂ ਦੀਆਂ।
ਜਿੰਨੀ ਸੀਜੀ ਡਾਊਨ ਗਈ, ਉਨੀ ਸੀਜੀ ਜੰਪ ਡਾਊਨ ਜਾਣਾ ਵਾ। ਜਿੰਨੀ ਸੈਂਟਰ ਗ੍ਰੈਵਿਟੀ ਉੱਪਰ ਜਾਊ, ਉਨਾ ਜੰਪ ਦੂਰ ਜਾਊ।
ਐਪਲ ਭਾਜੀ, ਕਾਹਦੀ ਤਿਆਰੀ ਚੱਲਦੀ ਹੈ ਇਹ?
ਇਹ ਰਾਹੌਣ ਟੂਰਨਾਮੈਂਟ ਦੀ ਬਾਈ।
ਰਾਹੌਣ ਟੂਰਨਾਮੈਂਟ ਦੀ ਤਿਆਰੀ ਜੋਰਾਂ ਸ਼ੋਰਾਂ ਚੱਲਦੀ ਹੈ।
ਐਥਲੈਟਿਕ ਮੀਟ ਤੇ, ਹਾਂਜੀ, ਐਥਲੈਟਿਕ ਮੀਟ ਹੋ ਰਹੀ ਹੈ ਨਾ ਆਪਣੇ ਉੱਥੇ 10 ਤਰੀਕ ਨੂੰ।
10 ਤਰੀਕ ਨੂੰ ਜੀ, 10 ਜਨਵਰੀ।
ਹਾਂਜੀ, ਹਾਂਜੀ, ਉਹਦੇ ਲਈ ਬੱਚੇ ਆਪਣੇ ਤਿਆਰ ਹੋ ਰਹੇ ਨੇ ਇਹ।
ਲਓ ਜੀ, 10 ਜਨਵਰੀ ਪਿੰਡ ਰਾਹੌਣ ਟੂਰਨਾਮੈਂਟ ਹੋ ਰਿਹਾ ਜੀ, ਐਥਲੈਟਿਕਸ ਮੀਟ, ਤੇ ਐਪਲ ਭਾਜੀ ਬੱਚਿਆਂ ਨੂੰ ਤਿਆਰੀ ਕਰਵਾ ਰਹੇ ਨੇ ਜੀ। ਲਓ ਲਓ ਜੀ, ਰਾਹੌਣ ਪਿੰਡ ਟੂਰਨਾਮੈਂਟ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ। ਬੱਚੇ ਪ੍ਰੈਕਟਿਸ ਕਰ ਰਹੇ ਨੇ ਲੌਂਗ ਜੰਪ ਦੀ। ਕੀ ਨਾਮ ਆ ਵੀਰੇ ਤੁਹਾਡਾ? ਗੁਰਸਾਹਿਬ। ਗੁਰਸਾਹਿਬ ਬਾਈ। ਆਊਗਾ ਵੀਰੇ ਤੇਰਾ ਗੋਲਡ ਮੈਡਲ ਉੱਥੇ?
ਟਰਾਈ ਤਾਂ ਪੂਰੀ ਹੈ, ਲੈ ਕੇ ਆਉਣਾ।
ਲੈ ਭਾਈ, ਆ ਵੀ ਮੁੰਡਾ ਦਾ ਗੋਲਡ ਮੈਡਲ ਆਊਗਾ।
ਤੈਨੂੰ ਮੈਂ ਕੀ ਕਿਹਾ ਪਹਿਲਾਂ?
ਆ ਗੁੱਡੀਆਂ, ਛੋਟੀ ਛੋਟੀ ਕੁੜੀਆਂ ਪ੍ਰੈਕਟਿਸ ਕਰ ਰਹੀਆਂ ਨੇ।
ਚੱਲ ਓਏ, ਆਓ, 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 ਕਿਹੜਾ ਮਰਜ਼ੀ, ਚੱਲ ਸੁੱਟ ਆ, ਸੁੱਟ ਆ ਪੁੱਤ, ਆ ਜਾ। ਆ ਜਾ ਮੇਰਾ ਪੁੱਤ, ਸ਼ਾਬਾਸ਼, ਸ਼ਾਬਾਸ਼, ਚੱਲ ਤੇ ਚੱਲ ਤੇ ਚੱਲ, ਸਪੀਡ ਵੜ। ਹਾਂ, ਚੱਲ, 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 ਸ਼ਾਬਾਸ਼, ਨੀਚੇ ਦੇਖਣਾ ਹੈਗਾ। ਹਾਂ, ਵੈਰੀ ਗੁੱਡ।
ਸ਼ਾਬਾਸ਼ ਕੁੜੀਏ।
ਨੀਚੇ ਦੇਖਣਾ, ਨੀਚੇ ਦੇਖਣਾ, ਚੱਲ ਤੇ ਚੱਲ। ਇਹਨੇ ਕੁੜੀ, ਇਹ ਤੇਰਾ ਕੁਛ ਬਣ ਜਾਊ ਉੱਥੇ, ਇਹਦਾ ਬਣ ਜਾਣਾ ਕੁੜੀ ਦਾ ਬਾਈ।
ਕਿਹੜੇ ਦਾ?
ਇਹ ਲੰਬੀ ਆ, ਪੀਲੀ ਲੰਬੀ ਆ, ਪਹਿਲੇ ਕੁੜੀ ਹੈ ਦੇਖਦੀਆਂ।
ਇਹ ਕੁੜੀ ਦਾ ਆਊਗਾ ਮੈਡਲ?
ਆ ਜਾਣਾ ਇਹਦਾ, ਪ੍ਰੈਕਟਿਸ ਕਰ ਲੈ, ਪਰ ਸਹੀ ਗੱਲ ਆ, ਤੇਰੇ ਕੋਲ ਕੁੜੀ ਹੈ ਨਹੀਂ ਪਹਿਲੀ ਵਾਰ।
ਆਹ ਦੇਖੋ ਬਈ, ਛੋਟੇ ਛੋਟੇ ਬੱਚੇ ਪ੍ਰੈਕਟਿਸ ਕਰ ਰਹੇ ਨੇ। ਬਹੁਤ ਸੋਹਣਾ ਉਪਰਾਲਾ ਪਿੰਡ ਰਾਹੌਣ ਵੱਲੋਂ ਹੋ ਰਿਹਾ ਜੀ।
5 ਸਾਲ ਉਮਰ ਹੈ ਇਹਦੀ।
5 ਸਾਲ? ਆਹ ਦੇਖ ਲਓ, 5 ਸਾਲ ਦੇ ਬੱਚੇ ਵੀ ਪ੍ਰੈਕਟਿਸ ਕਰ ਰਹੇ ਨੇ ਤੇ 5 ਸਾਲ ਤੋਂ 14 ਸਾਲ ਤੱਕ ਦੇ ਬੱਚਿਆਂ ਦੀ ਐਥਲੈਟਿਕਸ ਮੀਟ ਹੋ ਰਹੀ ਹੈ ਜੀ ਪਿੰਡ ਰਾਹੌਣ 10 ਜਨਵਰੀ ਨੂੰ। ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਲੈ ਕੇ ਉੱਥੇ ਪਹੁੰਚੋ। ਆਹ ਦੇਖੋ, ਆਹ ਖਾਲਸਾ ਸਕੂਲ ਵਾਲੇ ਬੱਚੇ ਤਾਂ ਪ੍ਰੈਕਟਿਸ ਕਰ ਰਹੇ ਨੇ ਜੀ।
ਵੈਰੀ ਗੁੱਡ।
ਸ਼ਾਬਾਸ਼। 10 ਜਨਵਰੀ 2026 ਪਿੰਡ ਰਾਹੌਣ ਟੂਰਨਾਮੈਂਟ ਹੋ ਰਿਹਾ ਜੀ, ਐਥਲੈਟਿਕਸ ਟੂਰਨਾਮੈਂਟ, ਜਿਹਦੇ ਵਿੱਚ 5 ਸਾਲ ਤੋਂ ਲੈ ਕੇ 14 ਸਾਲ ਤੱਕ ਦੇ ਬੱਚਿਆਂ ਦੇ ਵੱਖ-ਵੱਖ ਤਰ੍ਹਾਂ ਦੇ ਇਵੈਂਟ ਹੋਣਗੇ, ਰੇਸਾਂ ਹੋਣਗੀਆਂ, ਜੰਪ ਹੋਣਗੀਆਂ। ਐਪਲ ਭਾਜੀ ਨਾਲ ਨੇ ਜੀ। ਤਿਆਰੀ ਹੈ ਜੀ ਫਿਰ ਫੁੱਲ?
ਹਾਂਜੀ, ਹਾਂਜੀ ਵੀਰ ਜੀ, ਫੁੱਲ ਤਿਆਰੀ ਹੈ ਜੀ।
ਇਹ 5 ਸਾਲ ਤੋਂ 14 ਸਾਲ ਤੱਕ ਦੇ ਬੱਚਿਆਂ ਦੀਆਂ ਦੌੜਾਂ, ਕਿਹੜੇ ਕਿਹੜੇ ਇਵੈਂਟ ਨੇ ਜੀ ਹੋਰ?
ਹੋਰ athletic, long jump, shot put.
ਤੂੰ ਵੀ ਤਿਆਰੀ ਕਰ ਰਿਹਾ ਟੂਰਨਾਮੈਂਟ ਦੀ? ਕਿਹੜੇ ਕਿਹੜੇ ਇਵੈਂਟ ਹੋਣੇ ਨੇ ਉੱਥੇ?
ਲੌਂਗ ਜੰਪ ਹੋ ਗਿਆ ਵੀਰੇ, 80 ਮੀਟਰ ਹੋਣਗੇ, 60 ਮੀਟਰ ਹੋਊਗੀ।
5 ਸਾਲ ਤੋਂ ਲੈ ਕੇ 14 ਸਾਲ ਤੱਕ ਦੇ ਬੱਚਿਆਂ ਦੀ। ਤੇ ਆਹ ਮੁੰਡੇ ਬਈ ਕਈ ਸਾਲਾਂ ਤੋਂ ਮਿਹਨਤ ਕਰਦੇ ਨੇ ਤੇ ਵੱਧ ਤੋਂ ਵੱਧ ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰਾਹੌਣ 10 ਜਨਵਰੀ ਜਿਹੜਾ ਐਥਲੈਟਿਕਸ ਟੂਰਨਾਮੈਂਟ ਹੋ ਰਿਹਾ ਜੀ, ਉਹਦੀ ਪੂਰੇ ਜੋਰਾਂ ਸ਼ੋਰਾਂ ਦੀ ਤਿਆਰੀ ਚੱਲ ਰਹੀ ਹੈ ਜੀ। ਸਾਰੇ ਟੂਰਨਾਮੈਂਟ ਦੀ ਇਨਫੋਰਮੇਸ਼ਨ ਅੱਜ ਆਪਾਂ ਗੱਲ ਕਰਾਂਗੇ ਸਰਦਾਰ ਮਹਿੰਦਰ ਸਿੰਘ, DSO retire, ਜਿਹੜੇ ਆਪਣੇ ਟੂਰਨਾਮੈਂਟ ਦੀ ਆਪਾਂ ਨੂੰ ਪੂਰੀ ਇਨਫੋਰਮੇਸ਼ਨ ਦੇਣਗੇ। ਕੋਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤੇ ਕੋਚ ਸਾਹਿਬ ਜੀ, ਕਿਹੜੇ ਕਿਹੜੇ ਇਵੈਂਟ ਕਰਵਾਏ ਜਾ ਰਹੇ ਨੇ ਜੀ ਬੱਚਿਆਂ ਦੇ?
ਇਵੈਂਟ ਤਾਂ ਛੋਟੇ ਬੱਚਿਆਂ ਦੇ ਹੀ ਹੈ, 5 ਸਾਲ ਤੋਂ ਲੈ ਕੇ 9 ਸਾਲ ਤੱਕ।
ਠੀਕ ਹੈ ਜੀ।
ਤੇ 9 ਸਾਲ ਤੋਂ ਲੈ ਕੇ 11।
ਠੀਕ ਹੈ ਜੀ।
11 ਤੋਂ ਫਿਰ 14 ਸਾਲ ਤੱਕ।
ਓਕੇ ਜੀ, ਇਹ ਏਜ ਗਰੁੱਪ ਹੋ ਗਏ ਜੀ।
ਹਾਂ, ਏਜ ਗਰੁੱਪ ਹੈ, ਲੜਕੇ ਲੜਕੀਆਂ ਦੋਹਾਂ ਦਾ ਗਰੁੱਪ ਹੈ ਇਹ, ਮੁੰਡਿਆਂ ਤੇ ਕੁੜੀਆਂ ਦਾ।
ਠੀਕ ਹੈ ਜੀ।
ਤੇ ਦੂਜਾ ਟੂਰਨਾਮੈਂਟ ਪਿਛਲੇ ਸਾਲ ਵੀ ਕਰਾਇਆ ਸੀ, ਬੜਾ ਵਧੀਆ ਹੋਇਆ ਪਿਛਲੇ ਸਾਲ ਵੀ। ਸਾਰੀ ਇਹ ਟੂਰਨਾਮੈਂਟ ਕਮੇਟੀ ਆ, ਸਾਰੇ ਮੁੰਡੇ ਖਿਡਾਰੀ ਨੇ, ਖੇਡਾਂ ਵਾਲੇ ਨੇ ਸਾਰੇ, ਆਪ ਇਹ ਆਪਣੇ ਤੌਰ 'ਤੇ ਕਰਾਉਂਦੇ ਆ। ਬੜੀ ਵਧੀਆ ਗੱਲ ਹੈ। ਛੋਟੇ ਬੱਚਿਆਂ ਦਾ ਕਰਾਉਣ ਦਾ ਮਕਸਦ ਇਹ ਹੈ ਕਿ ਸਾਹਿਬਜ਼ਾਦਿਆਂ ਦੀ ਯਾਦ 'ਚ ਹੁੰਦਾ ਇਹ, ਇਸੇ ਕਰਕੇ ਇਹਨਾਂ ਦਿਨਾਂ 'ਚ ਰੱਖਿਆ ਜਾਂਦਾ। ਅਤੇ ਉਮੀਦ ਕਰਦੇ ਵੀ ਕਾਫੀ ਬੱਚੇ ਆਉਣਗੇ ਇਸ ਸਾਲ ਵੀ।
ਤੇ ਇਵੈਂਟ ਕੋਚ ਸਾਹਿਬ ਦੱਸ ਦਿਓ ਕਿਹੜੇ ਕਿਹੜੇ ਹੋ ਰਹੇ ਨੇ ਜੀ ਇਹਦੇ ਵਿੱਚ?
ਇਵੈਂਟ ਇਹਦੇ 'ਚ ਸ਼ਾਰਟ ਪੁੱਟ ਵਗੈਰਾ ਹੈ, ਲੰਬੀ ਛਾਲ ਹੈ, ਰੇਸਾਂ ਨੇ ਛੋਟੇ ਬੱਚਿਆਂ ਦੀਆਂ।
ਜੀ, ਕੋਈ ਵੀ ਸਕੂਲ ਭਾਗ ਲੈ ਸਕਦਾ ਜੀ ਇਹਦੇ ਵਿੱਚ?
ਜਿਹੜਾ ਮਰਜ਼ੀ ਆਵੇ, ਕੋਈ ਸਕੂਲ ਚਾਹੇ ਕੋਈ ਬਿਨਾਂ ਸਕੂਲ ਵਾਲਾ, ਜਿਹੜਾ ਮਰਜ਼ੀ ਆਵੇ।
ਠੀਕ ਹੈ ਜੀ।
ਹਰ ਖਿਡਾਰੀ ਨੂੰ, ਹਰ ਬੱਚੇ ਨੂੰ ਖੇਡਣ ਦਾ ਮੌਕਾ ਮਿਲੂਗਾ ਉੱਥੇ।
ਠੀਕ ਹੈ ਕੋਚ ਸਾਹਿਬ, ਬਹੁਤ ਬਹੁਤ ਧੰਨਵਾਦ। ਤੇ ਟੂਰਨਾਮੈਂਟ ਦੀ ਪੂਰੀ ਤਿਆਰੀ ਚੱਲ ਰਹੀ ਹੈ ਜੀ। 10 ਤੇ 10 ਜਨਵਰੀ 2026 ਨੂੰ ਪਿੰਡ ਰਾਹੌਣ ਵਿਖੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚੋ, ਤਾਂ ਜੋ ਬੱਚੇ ਗੇਮਾਂ ਵੱਲ ਜੁੜ ਸਕਣ। ਤੇ ਬਹੁਤ ਵਧੀਆ ਟੂਰਨਾਮੈਂਟ ਬਾਈ ਹੋਣੀ ਕਰਵਾਉਂਦੇ ਨੇ। ਆਪਣਾ ਇਸ ਤਰ੍ਹਾਂ ਦੇ ਵੀਰਾਂ ਦਾ ਸਾਥ ਦੇਣ ਦਾ ਆਪਣਾ ਫਰਜ਼ ਬਣਦਾ। ਵੀਡੀਓ ਸ਼ੇਅਰ ਕਰਕੇ ਯੋਗਦਾਨ ਜ਼ਰੂਰ ਪਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਠੀਕ ਆ, ਵਧੀਆ, ਮਿਲਦੇ ਆ ਕੱਲ੍ਹ ਨੂੰ।
ਬਸ ਠੀਕ ਹੈ ਜੀ, ਚਲੋ ਪਹੁੰਚਦੇ ਹਾਂ ਅਸੀਂ ਵੀ। ਸੋ 10 ਜਨਵਰੀ ਪਿੰਡ ਰਾਹੌਣ ਵਿਖੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ। ਪਵਨ ਬਾਈ, ਮਹਿਤਾ ਬਾਈ, ਪੂਰੀ ਟੀਮ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਇਸ ਤਰ੍ਹਾਂ ਦੇ ਵਧੀਆ ਪ੍ਰੋਗਰਾਮ ਕਰਵਾਉਂਦੇ ਨੇ। ਜ਼ਰੂਰ ਵੱਧ ਤੋਂ ਵੱਧ ਗਿਣਤੀ 'ਚ ਪਹੁੰਚ ਕੇ ਬਾਈ ਉਹਨਾਂ ਦਾ ਸਹਿਯੋਗ ਕਰੀਏ ਤੇ ਬੱਚਿਆਂ ਨੂੰ ਇੱਕ ਚੰਗੀ ਸੇਧ ਦੇਣ ਵਾਲੇ ਬਾਈਆਂ ਦੇ ਨਾਲ ਖੜ੍ਹਨਾ ਆਪਣਾ ਫਰਜ਼ ਬਣਦਾ। ਵੀਡੀਓ ਸ਼ੇਅਰ ਕਰਕੇ ਯੋਗਦਾਨ ਜ਼ਰੂਰ ਪਾਇਓ ਜੀ।